ਅੱਜ ਦਾ ਧਰਨਾ ਇੱਕ ਵਿਸ਼ੇਸ਼ ਹਾਲਤਾਂ ਦੇ ਵਿੱਚ ਲਾਉਣਾ ਪੈ ਗਿਆ, ਕਿਉਂਕਿ ਸਾਡੀ ਲੜਾਈ ਜਦੋਂ ਜ਼ਮੀਨਾਂ ਦੇ ਮਸਲੇ ਤੇ ਹੁੰਦੀ ਹੈ, ਉਦੋਂ ਸਾਡੇ ਫੈਸਲੇ ਵੱਟਾਂ ਤੇ ਹੁੰਦੇ ਹੁੰਦੇ ਆ। ਉਹਨਾਂ ਹਾਲਤਾਂ ਦੇ ਵਿੱਚ ਸਾਨੂੰ ਪ੍ਰਸ਼ਾਸਨ ਦੇ ਦਰਵਾਜ਼ੇ ਤੇ ਆਉਣਾ ਪਵੇ, ਇਹ ਅਸੀਂ ਕਦੇ ਅੱਜ ਤੱਕ ਪਲਾਨ ਬਣਾਈ ਨਹੀਂ। ਜਦੋਂ ਬਠੋਈ ਪਿੰਡ ਦਾ ਮਸਲਾ ਉੱਠਿਆ, ਉਦੋਂ ਜਿਉਂਦ ਵਾਲਾ ਮਸਲਾ ਵੀ ਜ਼ੋਰਾਂ ਤੇ ਸੀ, ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਦਾ ਮਸਲਾ ਵੀ ਜ਼ੋਰਾਂ ਤੇ ਸੀ, ਅਬੋਹਰ ਦੇ ਵਿੱਚ ਸੀਡ ਫਾਰਮ ਵਾਲੇ ਮਜ਼ਦੂਰਾਂ ਦੀ ਜ਼ਮੀਨਾਂ ਦੇ ਮਸਲਾ ਵੀ ਜ਼ੋਰਾਂ ਤੇ ਸੀ। ਤੇ ਇਹ ਉਸ ਵੇਲੇ ਮਸਲਾ ਉੱਠਿਆ ਜਦੋਂ ਚਾਰੇ ਪਾਸਿਓਂ ਪ੍ਰਸ਼ਾਸਨ ਤੇ ਹਕੂਮਤ ਤੇ ਸਰਕਾਰ ਦੀ ਸਹਿ ਨਾਲ ਕਾਰਪੋਰੇਟ ਦੇ ਸਿਰ ਪੱਖ ਤੇ ਖੜ੍ਹੀ ਸੀ। ਇਹ ਕਹਿ ਕੇ ਕਿ ਜਿਹੜੀਆਂ ਬੇਨਾਮੀ ਜ਼ਮੀਨਾਂ ਨੇ, ਜਿਹੜੀਆਂ ਮਾਲਕੀ ਉਹਨਾਂ ਦੇ ਨਾਂ ਨਹੀਂ ਬੋਲਦੀ, ਉਹ ਜ਼ਮੀਨਾਂ ਉਹਨਾਂ ਤੋਂ ਛੁਡਾ ਕੇ ਬੈਂਕ 'ਚ ਜਮ੍ਹਾਂ ਕਰਕੇ ਕਾਰਪੋਰੇਟ ਨੂੰ ਸੌਂਪਣੀਆਂ। ਇਸ ਕਿਸਮ ਦੀ ਲੜਾਈ ਦੇ ਵਿੱਚ ਜਦੋਂ ਆਪਾਂ ਫੈਸਲਾ ਕੀਤਾ ਕਿ ਬਠੋਈ ਵਾਲਾ ਮਸਲਾ ਵੀ ਇਸੇ ਕਿਸਮ ਦਾ ਹੈ ਕਿ 14 ਮਈ ਨੂੰ ਜਦੋਂ ਅਟੈਕ ਹੋਇਆ, ਉਦੋਂ ਆਪਣੀ ਜਥੇ ਪਿੰਡ ਵਾਲੇ ਵੀ ਖੜ੍ਹੇ ਨੇ ਤੇ ਜਥੇਬੰਦੀ ਵੀ ਪਿੱਠ ਤੇ ਆਈ ਹੈ। ਉਸ ਵੇਲੇ ਇਹ ਮਸਲਾ ਨਹੀਂ ਸੀ ਕਿ ਇੱਥੇ ਮਜ਼ਦੂਰਾਂ ਨਾਲ ਕੋਈ ਕਿਸੇ ਕਿਸਮ ਦਾ ਕੋਈ ਰੱਪੜ ਹੈ। ਫੈਸਲਾ ਸੀ ਵੀ ਇੱਥੇ ਸਿਰ ਧੜ ਦੀ ਲੱਗਦੀ ਹੈ, ਲਾ ਦਿਓ। ਸਰਕਾਰ ਜੇ ਜ਼ਮੀਨਾਂ ਖੋਹਣ ਆ ਗਈ ਤਾਂ ਇਹਨੇ ਗਾਹਾਂ ਛੱਡਣਾ ਨਹੀਂ ਕੁਛ, ਅਸੀਂ ਤਾਂ ਹੋਰ ਮੰਗਦੇ ਆਂ, ਇਹ ਜਿਹੜੀਆਂ ਸਾਡੇ ਕੋਲੇ ਨੇ ਉਹ ਵੀ ਖੋਹਣ ਆ ਰਹੀ ਹੈ। ਇਸ ਕਰਕੇ ਇਹ ਲੜਾਈ ਤਾਂ ਸਿਰਾਂ ਤੱਕ ਜਾ ਸਕਦੀ। ਪਰ ਇਸ ਗੱਲ ਨੂੰ ਕਿਸੇ ਸਾਥੀ ਨੇ ਇਸ ਵਿਗਾੜ ਕੇ ਇਉਂ ਪੇਸ਼ ਕੀਤਾ ਕਿ ਬਠੋਈ ਦੇ ਗੁਰਦੁਆਰੇ 'ਚ ਪ੍ਰਧਾਨ ਉਗਰਾਹਾਂ ਇਹ ਕਹਿੰਦਾ ਹੈ ਕਿ ਸਿਰ ਅਸੀਂ ਲੈਣੇ ਨੇ। ਮੈਨੂੰ ਲੱਗਦਾ ਹੈ ਜ਼ਿੰਦਗੀ ਦੇ 34-35 ਸਾਲਾਂ ਦੇ ਪੀਰੀਅਡ 'ਚ ਕਿਸੇ ਸਟੇਜ ਤੋਂ ਮੈਂ ਤਾਂ ਕੀ, ਮੇਰੀ ਜਥੇਬੰਦੀ ਦਾ ਜੇ ਇੱਕ ਬੁਲਾਰਾ ਵੀ ਕਦੇ ਐਂ ਬੋਲਿਆ ਹੋਵੇ ਵੀ ਜਿਨ੍ਹਾਂ ਨਾਲ ਟੱਕਰ ਲੱਗਣੀ ਅਸੀਂ ਉਹਨਾਂ ਦੇ ਸਿਰ ਲੈਣੇ ਨੇ, ਸਾਨੂੰ ਤੁਸੀਂ ਦਿਖਾ ਦਿਓ, ਅਸੀਂ ਸੱਥ ਦੇ ਵਿੱਚ, ਭਰੀ ਸੱਥ ਦੇ ਵਿੱਚ ਮਾਫੀ ਮੰਗਾਂ।
ਇਹ ਸਾਡੀ ਲਾਈਨ ਹੀ ਨਹੀਂ, ਇਹ ਸਾਡੀ ਪੋਜੀਸ਼ਨ ਹੀ ਨਹੀਂ। ਟੱਕਰ ਸਰਕਾਰ ਨਾਲ ਹੈ, ਭੇੜ ਪੁਲਿਸ ਨਾਲ ਹੋਣਾ। ਜਿਹੜੇ ਪੁਲਿਸ ਦੇ ਵਿੱਚ ਭਰਤੀ ਨੇ, ਉਹ ਕਿਹਦੇ ਨੇ ਬਈ? ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ। ਅਸੀਂ ਕਦੋਂ ਕਹਾਂਗੇ ਵੀ ਅਸੀਂ ਉਹਨਾਂ ਦੇ ਸਿਰ ਲਈਏ? ਅਸੀਂ ਤਾਂ ਪ੍ਰਾਪਤੀ ਇਸ ਗੱਲ 'ਚ ਸਮਝਦੇ ਹਾਂ ਕਿ ਸਾਡੀ ਜ਼ਿੰਦਗੀ ਜਦੋਂ ਲੱਗ ਜਾਂਦੀ ਹੈ ਅੰਦੋਲਨ 'ਚ, ਸਾਡੀ ਜਿੱਤ ਦਾ ਰਾਹ ਤਾਂ ਉਦੋਂ ਖੁੱਲ੍ਹਦਾ ਹੈ। 2004 ਦੇ ਵਿੱਚ ਮਾਨਾਂਵਾਲੀ ਰੇਲਵੇ ਸਟੇਸ਼ਨ ਹੈ, ਅੰਮ੍ਰਿਤਸਰ ਦੇ ਨੇੜੇ ਹੈ, 12 ਕਿਲੋਮੀਟਰ ਦੂਰ ਪੈਂਦਾ ਮਾਨਾਂਵਾਲੀ ਰੇਲਵੇ ਸਟੇਸ਼ਨ। ਉੱਥੇ ਪੁਲਿਸ ਦੀ ਝਪਟ ਦੇ ਨਾਲ ਸਾਡਾ ਗੋਲੀ ਨਾਲ ਇੱਕ ਬੰਦਾ ਅੰਗਰੇਜ਼ ਸਿੰਘ ਬਾਕੀਪੁਰ ਸ਼ਹੀਦ ਹੋ ਗਿਆ। 27 ਸਾਲ ਦਾ ਮੁੰਡੇ ਦੀ ਲਾਸ਼ ਸਾਡੇ ਹੱਥਾਂ 'ਚ ਪਈ ਹੈ। ਪੁਲਿਸ ਨਾਲ ਭੇੜ ਹੋ ਗਿਆ। ਇੱਕ ਪੁਲਿਸ ਦਾ ਹੌਲਦਾਰ ਆਪਣੀ ਭੀੜ ਦੇ ਵਿੱਚ ਆ ਗਿਆ ਤੇ ਡਿੱਗ ਪਿਆ। ਉਹਦੇ ਜਦੋਂ ਡਾਂਗਾਂ ਮਾਰਨ ਲੱਗੇ, ਆਪਣਾ ਮੋਗੇ ਜ਼ਿਲ੍ਹੇ ਦਾ ਪ੍ਰਧਾਨ ਤਰਲੋਕ ਸਿੰਘ ਹਿੰਮਤਪੁਰਾ ਉਹਦੇ ਉੱਤੇ ਲੰਮਾ ਪੈ ਗਿਆ, ਕਹਿੰਦਾ ਇਹ ਨਹੀਂ ਮਾਰਨ ਦੇਣਾ। ਡਾਂਗਾਂ ਉਹਦੇ ਪਈਆਂ ਤੇ ਪੁਲਿਸ ਵਾਲੇ ਨੂੰ ਬਚਾ ਕੇ ਪੁਲਿਸ ਵਾਲੇ ਦੇ ਹਵਾਲੇ ਕੀਤਾ। ਸਾਡਾ ਇਤਿਹਾਸ ਤਾਂ ਬਾਈ ਆਹ ਹੈ। ਆਪਦਾ ਦੇਤਾ, ਆਪਦੇ ਦੀ ਜ਼ਿੰਦਗੀ ਦੀ ਲਾਸ਼ ਦੀ, ਸਾਡੇ ਨੌਜਵਾਨ ਦੀ ਲਾਸ਼ ਹੱਥਾਂ 'ਚ ਪਈ ਹੈ ਤੇ ਪੁਲਿਸ ਵਾਲੇ ਨੂੰ ਬਚਾ ਕੇ ਅਸੀਂ ਉਹਦੇ ਹੱਥਾਂ 'ਚ ਦੇਤਾ, ਉਹਨਾਂ ਦੇ ਹੱਥਾਂ 'ਚ। ਹਸਪਤਾਲ ਦੇ ਵਿੱਚ ਲਾਸ਼ ਉਹਦੀ ਵੀ, ਉਹਦੀ ਜ਼ਖਮੀ ਹਾਲਤ 'ਚ ਬੈੱਡ ਤੇ ਉਹ ਵੀ ਪਿਆ ਹੈ। ਆਪਣੇ ਬੰਦੇ ਵੀ ਪਏ ਨੇ ਜਿਨ੍ਹਾਂ ਨੂੰ ਨਹੀਂ ਸੀ ਪਤਾ ਵੀ ਇਹ ਸੰਘਰਸ਼ੀਆਂ ਦਾ ਪਰਿਵਾਰ ਹੈ। ਉਹਦੇ ਘਰ ਵਾਲੀ ਕਹਿੰਦੀ ਵੀ ਤੂੰ ਉੱਥੇ ਕੀ ਲੈਣ ਗਿਆ ਸੀ ਜਦੋਂ ਸਾਰੇ ਪਿੱਛੇ ਹਟ ਗਏ ਸੀ, ਤੂੰ ਕਾਹਤੋਂ ਅੱਗੇ ਵਧਿਆ? ਉਹ ਕਹਿੰਦਾ ਪਤਾ ਹੀ ਨਹੀਂ ਲੱਗਿਆ। ਉਹ ਕਹਿੰਦੀ ਜੇ ਪਤਾ ਨਹੀਂ ਲੱਗਿਆ, ਲੈ ਲੈ ਲੱਡੂ, ਤਾਂ ਤੈਨੂੰ ਉਹਨਾਂ ਨੇ ਬਚਾ ਲਿਆ, ਨਹੀਂ ਤੈਨੂੰ ਕੋਈ ਮਾਰ ਦਿੰਦੀ ਭੀੜ ਕੁੱਟ ਕੇ। ਅਸੀਂ ਕਦੋਂ ਕਹਾਂਗੇ ਬਈ ਸਾਡੀ ਤਾਂ ਇਹ ਲਾਈਨ ਹੀ ਨਹੀਂ ਸਿਰ ਲੈਣ ਦੀ। ਇਸ ਕਰਕੇ ਜਿਹੜੀ ਇਹ ਲੜਾਈ ਹੈ, ਇਹਦੇ ਵਿੱਚ ਇੱਕ ਬਹੁਤ ਵੱਡੀ ਖੇਡ ਹੈ ਜਿਹੜੀ ਸਮਝਣ ਵਾਲੀ। ਅਸੀਂ ਇਹ ਸਮਝਦੇ ਸੀ ਕਿ ਆਪ ਸਰਕਾਰ ਜਿਹੜੀ ਪੰਜਾਬ 'ਚ ਰਾਜ ਕਰਦੀ ਹੈ ਤੇ ਦਿੱਲੀ ਦੀ ਕੇਂਦਰ ਸਰਕਾਰ, ਇਹਨਾਂ ਦੋਨਾਂ ਦੀ ਸੀਟੀ ਰਲ ਗਈ। ਇਹ ਦੋਨਾਂ ਦੀ ਇੱਕ ਖੇਡ ਹੈ ਕਿ ਜਿੰਨਾ ਅਸੀਂ ਵਧੀਕੀ ਕੀਤੀ ਹੈ ਹੁਣ ਤੱਕ, ਕਿਸਾਨ ਜਥੇਬੰਦੀਆਂ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਹੋ ਗਿਆ।
ਇਹਨਾਂ ਦੇ ਇੱਕ ਚਾਲ ਜਿਹੜੀ ਹਰਿਆਣੇ ਚੱਲੀ ਹੈ, ਜਿਹੜੀ ਪਿੱਛੇ ਵੀ ਪਲਾਨ ਹੈ ਇਹਨਾਂ ਦੀ, ਕਿ ਜਾਤਾਂ ਦਾ ਵੰਡ ਪਾ ਕੇ ਕਿਸਾਨਾਂ ਮਜ਼ਦੂਰਾਂ ਦਾ ਭੇੜ ਪਵਾ ਕੇ ਇਹ ਲੜਾਈ ਜਿੱਤੀ ਜਾ ਸਕਦੀ। ਇਹ ਬਕਾਇਦਾ ਸਕੀਮ ਹੈ ਉੱਥੋਂ। ਤੇ ਜੇ ਮਜ਼ਦੂਰ ਤੇ ਕਿਸਾਨ ਭਿੜ ਜਾਂਦੇ ਨੇ ਤਾਂ ਇਹਦਾ ਬਹੁਤ ਵੱਡਾ ਫਾਇਦਾ ਹਾਕਮ ਧਿਰ ਨੂੰ ਹੋ ਸਕਦਾ। ਹਾਕਮ ਚਾਹੇ ਆਪ ਵਾਲੇ ਹੋਣ, ਚਾਹੇ BJP ਵਾਲੇ ਹੋਣ, ਚਾਹੇ ਕਾਂਗਰਸ ਵਾਲੇ ਹੋਣ, ਚਾਹੇ ਅਕਾਲੀ ਹੋਣ, ਕਿਸਾਨਾਂ ਦੇ ਮਜ਼ਦੂਰਾਂ ਦੇ ਭੇੜ ਨੇ ਸਾਡਾ ਫਾਇਦਾ ਨਹੀਂ ਕਰਨਾ, ਜਿਹੜੀ ਸਾਡੀ ਧਿਰ ਸਾਡੇ ਤੇ ਰਾਜ ਕਰੂਗੀ ਉਹਦਾ ਫਾਇਦਾ। ਜੇਕਰ ਇਹ ਗੱਲ ਦਾ ਪਹਿਲਾਂ ਪਤਾ ਹੁੰਦਾ ਕਿ ਬਠੋਈ ਵਾਲੀ ਜ਼ਮੀਨ ਤੇ ਮਜ਼ਦੂਰਾਂ ਤੇ ਕਿਸਾਨਾਂ ਦਾ ਕੋਈ ਰੱਟਾ ਹੈ, ਤਾਂ ਇਹ ਗੱਲ ਹਕੂਮਤ ਦੇ ਹਮਲੇ ਤੋਂ ਪਹਿਲਾਂ ਹੀ ਆਪਾਂ ਤੋਰ ਲੈਂਦੇ। ਪਰ ਰੱਟਾ ਤਾਂ ਸਰਕਾਰ ਨਾਲ ਪਿਆ ਨਾ, ਸਿੱਧੀ ਸਰਕਾਰ ਆਈ ਹੈ ਕਬਜ਼ੇ ਤੇ। ਜਦੋਂ 14 ਮਈ ਨੂੰ ਸਰਕਾਰ ਜ਼ਮੀਨਾਂ ਛਡਾਉਣ ਵਾਸਤੇ ਆਈ ਹੈ, ਉਦੋਂ DDPO ਕਿੱਥੇ ਸੀ ਬਈ? ਉਦੋਂ BDO ਕਿੱਥੇ ਸੀ? ਉਦੋਂ ਸਰਕਾਰ ਕਿੱਥੇ ਸੀ? DC ਸਾਹਿਬ ਕਿੱਥੇ ਸੀ? ਉਦੋਂ ਮਜ਼ਦੂਰ ਨਜ਼ਰ ਨਹੀਂ ਆਏ ਇਹਨਾਂ ਨੂੰ ਵੀ ਮਜ਼ਦੂਰਾਂ ਨੂੰ ਆਪਾਂ ਤੀਜੇ ਹਿੱਸੇ ਦੀ ਜ਼ਮੀਨ ਦੇਣੀ ਹੈ? ਤੁਸੀਂ ਠੀਕ ਹੈ, ਅਸੀਂ ਮਜ਼ਦੂਰ ਸਾਥੀਆਂ ਨਾਲ ਕੱਲ੍ਹ ਗੱਲ ਕੀਤੀ ਆ, ਉਹਨਾਂ ਨੇ ਸਾਨੂੰ ਬਹੁਤ ਮਾਣ ਦਿੱਤਾ, ਬਹੁਤ ਸਤਿਕਾਰ ਦਿੱਤਾ, ਕੋਈ ਟੇਢੀ ਗੱਲ ਨਹੀਂ ਕੀਤੀ। ਅਸੀਂ ਉਹਨਾਂ ਨੂੰ ਦੱਸਿਆ ਵੀ ਜੇ ਸਰਕਾਰ ਨੂੰ ਸੱਚਮੁੱਚ ਮਜ਼ਦੂਰਾਂ ਨਾਲ ਹੇਜ ਹੈ ਤਾਂ ਠੇਕੇ ਤੇ ਜ਼ਮੀਨ ਦੇਣ ਦਾ ਮਤਲਬ ਭਲਾ ਕੀ? ਪੱਕੇ ਮਾਲਕ ਬਣਾ ਦਿਓ ਇਹਨਾਂ ਨੂੰ, ਪੱਕੀ ਮਾਲਕੀ ਦੇ ਦਿਓ। ਫਿਰ ਇਕੱਲੇ ਬਠੋਈ ਵਾਲਿਆਂ ਨੂੰ ਕਿਉਂ? ਪੂਰੇ ਪੰਜਾਬ ਦੇ ਖੇਤ ਮਜ਼ਦੂਰਾਂ ਨੂੰ ਵਾਧੂ ਜ਼ਮੀਨਾਂ ਤੁਹਾਡੇ ਕਾਨੂੰਨ ਮੁਤਾਬਕ ਜਿੰਨੀਆਂ ਨਿਕਲਦੀਆਂ ਨੇ, ਉਹਦੀ ਮਾਲਕੀ ਦੇ ਦਿਓ। ਅਸੀਂ ਤਾਂ ਮੰਗ ਕਰਦੇ ਹਾਂ, ਅਸੀਂ ਤਾਂ ਮੰਗ ਕਰਦੇ ਹਾਂ ਵੀ ਜਿੰਨੇ ਪੰਜਾਬ ਦੇ ਨਾਲ ਖੇਤ ਮਜ਼ਦੂਰ ਪਿੰਡਾਂ 'ਚ ਰਹਿੰਦੇ ਨੇ, ਉਹਨਾਂ ਨੂੰ ਪੱਕੀ ਮਾਲਕੀ ਦਿਓ। 5 ਮਰਲੇ ਦੇ ਪਲਾਟ ਦੀ ਮੰਗ ਮੁੱਕਦੀ ਹੈ, ਮਨਰੇਗਾ ਦੀ ਮੰਗ ਮੁੱਕਦੀ ਹੈ, ਆਹ ਜਨਤਕ ਵੰਡ ਪ੍ਰਣਾਲੀ ਵਾਲੀ ਗੱਲ ਮੁੱਕਦੀ ਹੈ। ਆ ਜਾਓ, ਜੇ ਹੇਜ ਹੈ ਦੇ ਦਿਓ। ਸਰਕਾਰ ਦੇ ਆਪਦੇ ਅੰਕੜੇ ਕਹਿੰਦੇ ਨੇ ਹਜ਼ਾਰਾਂ ਏਕੜ ਜ਼ਮੀਨ 17 ਸਟੈਂਡਰਡ ਏਕੜ ਦੇ ਹਿਸਾਬ ਨਾਲ ਪੰਜਾਬ 'ਚ ਵਾਧੂ ਨਿਕਲਦੀ ਹੈ, ਦੇ ਦਿਓ।
9.75 ਕਰੋੜ ਏਕੜ ਬੇਵਾਦ ਪਈ ਹੈ ਜ਼ਮੀਨ, ਜਿਹੜੇ ਥੋੜੇ ਪੈਸੇ ਲਾ ਕੇ ਵਾਦ ਕੀਤੀ ਜਾ ਸਕਦੀ। ਕੋਈ ਜੰਗਲੀ ਹੈ, ਕੋਈ ਚਰਾਂਦਾ ਨੇ, ਕੁਝ ਟਿੱਬੇ ਨੇ। ਦੇ ਦਿਓ ਮਜ਼ਦੂਰਾਂ ਨੂੰ, ਆਪਦੇ ਬੱਚੇ ਪਾਲਣ ਉਹ। ਦਿਓਗੇ ਮਜ਼ਦੂਰਾਂ ਨੂੰ? ਹੁਣ ਤੱਕ ਤੁਸੀਂ ਮਜ਼ਦੂਰਾਂ ਨੂੰ 300 ਦਿਨ ਦਾ ਮਨਰੇਗਾ ਦਾ ਕੰਮ ਤਾਂ ਦੇ ਨਹੀਂ ਸਕੇ, ਜ਼ਮੀਨਾਂ ਦੇ ਦੋਗੇ ਤੁਸੀਂ? ਤੁਸੀਂ ਜਨਤਕ ਵੰਡ ਪ੍ਰਣਾਲੀ ਦਾ ਰਾਸ਼ਨ ਤਾਂ ਇਹਨਾਂ ਨੂੰ ਦੇ ਨਹੀਂ ਸਕੇ, ਤੁਸੀਂ ਜ਼ਮੀਨਾਂ ਦੇ ਦੋਗੇ ਇਹਨਾਂ ਨੂੰ? ਦੇ ਦਿਓ, ਮਜ਼ਦੂਰਾਂ ਦੇ ਬੱਚਿਆਂ ਨੂੰ ਨੌਕਰੀਆਂ ਦੇ ਦਿਓ, ਇਹਨਾਂ ਨੂੰ ਬਿਨਾਂ ਵਿਆਜ ਕਰਜ਼ਾ ਦੇ ਦਿਓ। ਕਿੰਨਾ ਕਰਜ਼ਾ ਖੇਤ ਮਜ਼ਦੂਰਾਂ ਸਾਰਾ? ਅਸੀਂ 50-60 ਪਿੰਡਾਂ ਦਾ ਅੰਕੜਾ ਕੱਢਿਆ, 6000 ਕਰੋੜ ਕਰਜ਼ਾ ਹੈ। ਕਰ ਦਿਓ ਮਾਫ ਮਜ਼ਦੂਰਾਂ ਦਾ, ਜੇ ਮਜ਼ਦੂਰਾਂ ਨਾਲ ਹੇਜ ਹੈ। ਸਾਡੇ ਤੋਂ ਨੀਵੇਂ ਨੇ, ਸਾਡੇ ਨਾਲੋਂ ਊਣੇ ਨੇ ਉਹ, ਉਹਨਾਂ ਕੋਲੇ ਪੱਠਿਆਂ ਜੋਗੀ ਜ਼ਮੀਨ ਨਹੀਂ, ਉਹਨਾਂ ਕੋਲੇ ਘਰ-ਬਾਰ ਛੋਟੇ ਨੇ। ਤੁਸੀਂ ਨੀਵਿਆਂ ਨੂੰ ਉੱਚੇ ਚੱਕਣ ਵਾਸਤੇ ਦੱਸੋ ਕੀ ਕਦਮ ਚੱਕਿਆ, ਚੱਕੋ ਤਾਂ ਸਹੀ। ਕਰ ਦਿਓ ਬਰਾਬਰ ਸਾਨੂੰ। ਐਂ ਕਰਨਾ ਚਾਹੁੰਦੇ ਹੋ? ਬਰਾਬਰ ਕਰਨਾ ਚਾਹੁੰਦੇ ਨੇ ਉਹ। ਕਿਵੇਂ? ਜਿਹੜੇ ਕਿਸਾਨਾਂ ਕੋਲੇ ਜ਼ਮੀਨ ਹੈ, ਇਹਨਾਂ ਦੀ ਸਾਰਿਆਂ ਦੀ ਖੋਹ ਕੇ ਜ਼ਮੀਨ ਮਜ਼ਦੂਰ ਬਣਾਉਣਾ ਚਾਹੁੰਦੇ ਨੇ। ਆਹ ਬਰਾਬਰੀ ਕਰਨਾ ਚਾਹੁੰਦੇ। ਅਸੀਂ ਇਹ ਕਹਿੰਦੇ ਆ ਵੀ ਖੇਤ ਮਜ਼ਦੂਰਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਓ, ਆਪਦੇ ਬੱਚਿਆਂ ਦੇ ਕੱਪੜਾ, ਰੋਟੀ, ਮਕਾਨ ਦੀ ਸਮੱਸਿਆ ਉਹਨਾਂ ਦੀ ਹੱਲ ਹੋਵੇ। ਕਰੇ ਸਰਕਾਰ ਇਹ ਸਮੱਸਿਆ ਹੱਲ। ਜਿਹੜਾ ਇਹ ਮਸਲਾ ਹੈ ਭਰਾਵੋ, ਇਹ ਜ਼ਮੀਨ ਦਾ ਮਸਲਾ ਨਹੀਂ ਹੈ। ਇਹ ਮਸਲਾ ਉਹਨਾਂ ਲੋਕਾਂ ਦੀ ਚਾਲ ਹੈ ਜਿਹੜੇ ਲੋਕ ਮਜ਼ਦੂਰਾਂ ਤੇ ਕਿਸਾਨਾਂ ਦਾ ਭੇੜ ਪਵਾਉਣਾ ਚਾਹੁੰਦੇ। ਮੈਂ ਇਸ ਸਟੇਜ ਤੋਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਕਿ ਬਠੋਈ ਕਲਾਂ ਦੇ ਮਜ਼ਦੂਰ ਕਿਸਾਨਾਂ ਨਾਲ ਨਹੀਂ ਲੜਨਾ ਚਾਹੁੰਦੇ ਤੇ ਨਾ ਹੀ ਕਿਸਾਨ ਮਜ਼ਦੂਰਾਂ ਨਾਲ ਲੜਨਾ ਚਾਹੁੰਦੇ।
ਜੇ ਕਿਸੇ ਪਿੰਡ ਦੇ ਵਿੱਚ ਇੱਕ ਦੋ ਬੰਦੇ ਮਜ਼ਦੂਰਾਂ ਵਾਲੇ ਪਾਸੇ, ਇੱਕ ਦੋ ਕਿਸਾਨਾਂ ਵਾਲੇ ਪਾਸੇ ਇਹੋ ਜਿਹੇ ਬੰਦੇ ਬੈਠੇ ਨੇ ਵੀ ਬਾਈਕਾਟ ਕਰ ਦਿਓ, ਇਹਨਾਂ ਨੂੰ ਦੁੱਧ ਨਾ ਦਿਓ, ਇਹਨਾਂ ਨੂੰ ਪੱਠੇ ਵੱਢਣ ਨਾ ਦਿਓ। Bharti kisan union ਏਕਤਾ ਤੁਹਾਨੂੰ ਸਾਥੀਓ ਸਾਰਿਆਂ ਨੂੰ ਸੂਚਿਤ ਕਰਦੀ ਹੈ ਕਿ ਕਿਸੇ ਵੀ ਪਿੰਡ ਦੇ ਵਿੱਚ ਸਾਡੀ ਜਥੇਬੰਦੀ ਦੇ ਅਹੁਦੇਦਾਰਾਂ ਵੱਲੋਂ ਜਾਂ ਉਹਨਾਂ ਦੀ ਹਾਜ਼ਰੀ 'ਚ ਕੋਈ ਵੀ ਬਾਈਕਾਟ ਦਾ ਮਜ਼ਦੂਰਾਂ ਦਾ ਫੈਸਲਾ ਹੁੰਦਾ ਹੈ, ਅਸੀਂ ਉਸ ਜਥੇਬੰਦੀ ਦੇ ਆਗੂ ਤੇ ਕਾਰਵਾਈ ਕਰਾਂਗੇ। ਤੁਸੀਂ ਸਹਿਮਤੀ ਨਹੀਂ ਕਰਨੀ ਇਸ ਗੱਲ, ਮਜ਼ਦੂਰਾਂ ਦਾ ਬਾਈਕਾਟ ਨਹੀਂ ਕਰਨਾ, ਕਿਉਂਕਿ ਜੇ ਕਿਸੇ ਇਤਿਹਾਸਕ ਗੱਲ ਕਰਨੀ ਹੋਵੇ, ਆਪ ਤੋਂ ਹੀਣੇ ਨਾਲ ਲੜਾਈ ਨਹੀਂ ਲੜੀਦੀ, ਆਪ ਤੋਂ ਨੀਵਿਆਂ ਨੂੰ ਛਾਤੀ ਨਾਲ ਲਾਉਣਾ ਚਾਹੀਦਾ ਹੈ। ਅਸੀਂ ਤਾਂ ਉੱਥੇ ਵੀ ਕਹਿ ਕੇ ਆਏ ਹਾਂ ਤੇ ਭਰੀ ਸਟੇਜ 'ਚ ਕਹਿੰਦੇ ਆ ਕਿ ਮਜ਼ਦੂਰ ਸਾਥੀਓ, ਅਸੀਂ ਤਾਂ ਤੁਹਾਡੇ ਪੈਰਾਂ ਦੀ ਮਿੱਟੀ ਨੂੰ ਚੁੱਕ ਕੇ ਮੱਥੇ ਨਾਲ ਲਾਉਂਦੇ ਹਾਂ। ਐਵੇਂ ਨਹੀਂ ਕਿਹਾ ਬਾਬੇ ਨਾਨਕ ਨੇ, ਨੀਚਾ ਅੰਦਰ ਨੀਚ ਜਾਤ, ਨੀਚਾ ਹੂੰ ਅਤ ਨੀਚ, ਨਾਨਕ ਇਨਕੈ ਸਾਥ ਸੰਗ ਵੱਡਿਓਂ ਕੀ ਕਿਆ ਰੀਤ। ਜੇ ਬਾਬੇ ਨਾਨਕ ਦੇ ਮੁਤਾਬਕ ਬਈ ਸੋਚਦੇ ਹੋ, ਫਿਰ ਤਾਂ ਸਾਡੀ ਫਿਲਾਸਫੀ ਹੈ। ਪਰ ਦੁੱਖ ਅਫਸੋਸ ਹੈ ਕਿ ਮਜ਼ਦੂਰਾਂ ਵਾਲੇ ਸਾਥੀ ਕੁਝ ਹਿੱਸੇ ਇਹੋ ਜਿਹੇ ਬੈਠੇ ਆ ਜਿਨ੍ਹਾਂ ਨੂੰ ਇਹ ਗੱਲ ਮੇਚ ਨਹੀਂ ਆ ਰਹੀ, ਵਾਰਾ ਨਹੀਂ ਖਾਂਦੀ। ਸੋਨੂੰ ਤਾਂ ਕਿਸਾਨਾਂ ਨੇ ਗੁੰਮਰਾਹ ਕਰ ਲਿਆ, ਸੋਨੂੰ ਤਾਂ ਉਗਰਾਹਾਂ ਗੁੰਮਰਾਹ ਕਰ ਗਿਆ ਕਿ ਕਿਵੇਂ ਮਿਣੋਗੇ ਸਾਨੂੰ ਕਿ ਅਸੀਂ ਮਜ਼ਦੂਰਾਂ ਦੇ ਪੱਖੀ ਹਾਂ ਕਿ ਅਸੀਂ ਮਜ਼ਦੂਰਾਂ ਦੇ ਵਿਰੋਧੀ? ਕਿਵੇਂ ਕਰੋਗੇ ਸਾਡੀ ਅਜ਼ਮਾਇਸ਼ ਤੁਸੀਂ ਕਿ ਹਾਂ, ਸੱਚਮੁੱਚ ਅਸੀਂ ਮਜ਼ਦੂਰਾਂ ਦੇ ਸੰਗ ਰਲ ਕੇ ਹੀ ਜਿੱਤ ਸਕਾਂਗੇ? ਬਕਾਇਦਾ ਸਾਡੀ ਲਾਈਨ ਹੈ। ਐਸੇ ਜਗ੍ਹਾ ਤੇ, ਸ਼ਾਇਦ ਇਦੋਂ ਅੱਗੇ ਆ ਉਹ ਗਰਾਊਂਡ, ਮਜ਼ਦੂਰਾਂ ਦਾ ਧਰਨਾ ਲੱਗਿਆ ਸੀ 3 ਦਿਨਾਂ ਦਾ। ਅਸੀਂ ਲੰਗਰ ਪਾਣੀ ਦਾ ਪ੍ਰਬੰਧ ਆਪਦਾ ਕੀਤਾ ਹੋਇਆ ਸੀ। ਦਿੱਲੀ ਮੋਰਚਾ ਚੱਲਦਾ ਸੀ, ਤਿੰਨੇ ਦਿਨ ਲੰਗਰ ਪਾਣੀ ਸਾਡੀ ਜਥੇਬੰਦੀ ਵੱਲੋਂ ਉੱਥੇ ਹੋਇਆ। ਲੁਧਿਆਣੇ ਦੇ ਵਿੱਚ ਪੁਰਾਣੀ ਦਾਣਾ ਮੰਡੀ 'ਚ ਇਹਨਾਂ ਦੀ ਵੱਡੀ ਰੈਲੀ ਹੋਈ। ਜਥੇਬੰਦੀ ਵੱਲੋਂ ਹੁਕਮ ਹੋਇਆ ਕਿ ਮਜ਼ਦੂਰਾਂ ਨੂੰ ਚਾਹ ਪਾਣੀ ਤੁਸੀਂ ਉੱਥੇ ਪਿਉਣੀ ਹੈ।
ਉਹਨਾਂ ਦੇ ਜਿਹੜੇ ਜੂਠੇ ਭਾਂਡੇ ਨੇ, ਉਹ ਸੂਬਾ ਕਮੇਟੀ ਸਾਫ਼ ਕਰੂ। ਜਥੇਬੰਦੀ ਦੇ ਹੁਕਮ ਮੁਤਾਬਕ ਸਾਰਾ ਦਿਨ। ਤੁਸੀਂ ਸਾਡੇ ਨਾਲੋਂ ਕਿਤੇ ਮਹਾਨ, ਤੁਹਾਡੇ ਨਾਲ ਸਾਡਾ ਭੇੜ ਕਿਸੇ ਹਾਲਤ 'ਚ ਨਹੀਂ ਬਣਦਾ। ਜੇ ਇਹੋ ਜਿਹੀਆਂ ਹਾਲਤਾਂ ਪੈਦਾ ਹੋ ਵੀ ਜਾਣ, ਸਰਕਾਰ ਤੇ ਪ੍ਰਸ਼ਾਸਨ ਤੇ ਕੋਈ ਆਪਦੀ ਚਾਲ 'ਚ ਕਾਮਯਾਬ ਹੋ ਵੀ ਜਾਣ, ਅਸੀਂ ਭਰੀ ਪਿੰਡ ਦੀ ਮੀਟਿੰਗ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਕੇ ਕਹਿ ਕੇ ਆਏ ਹਾਂ, ਸਾਥੀਓ, ਤੁਹਾਡੇ ਖੇਤ ਨੇ, ਤੁਸੀਂ ਜਾ ਸਕਦੇ ਹੋ। ਮਜ਼ਦੂਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੋ ਵੀ ਯਾਰ ਬਾਈ, ਆਪਾਂ ਲੜਦੇ ਸੋਹਣੇ ਨਹੀਂ ਲੱਗਦੇ, ਤੁਹਾਡੇ ਨਾਲ ਨਹੀਂ ਅਸੀਂ ਲੜਨਾ। ਨੁਕਸਾਨ ਕਰ ਜਾਣ, ਕੋਈ ਵੀ ਗੱਲ ਕਰ ਜਾਣ, ਹੱਥ ਬੰਨ੍ਹ ਕੇ ਖੜੇ ਰਹਿਣਾ, ਕੋਈ ਭੇੜ ਨਹੀਂ ਲੈਣਾ। ਜੇ ਬਾਈ ਕਿਸੇ ਪੂਰੇ 86 ਬੰਦੇ ਦੀ ਇਹ ਚਾਲ ਨੂੰ ਸਮਝਣਾ, ਫਿਰ ਮੈਨੂੰ ਨਹੀਂ ਲੱਗਦਾ ਕਿ ਮਜ਼ਦੂਰਾਂ ਦੇ ਕੋਈ ਇਹੋ ਜਿਹੇ ਹਿੱਤ, ਉਹਨਾਂ ਦੇ ਹਿਰਦੇ ਕਹੇ ਜਿਹੇ ਨੇ, ਬਹੁਤ ਸੂਖਮ, ਬਹੁਤ ਨਰਮ ਨੇ। ਤੁਹਾਡੇ ਖੇਤ ਚੋਂ ਕੋਈ ਤੁਹਾਡੇ ਪਿੰਡ ਦਾ ਮਜ਼ਦੂਰ ਤੁਹਾਡੇ ਖੇਤ ਚ ਆ ਕੇ ਆਪਦੇ ਹੱਥਾਂ ਨਾਲ ਲਾਇਆ ਹੋਇਆ ਝੋਨਾ ਪੱਟ ਜਾਵੇ, ਦਰਬ ਹੈ ਇਹਨਾਂ ਲੋਕਾਂ ਨੂੰ, ਆਪਦੇ ਹੱਥਾਂ ਨਾਲ ਲਾਉਂਦੇ ਆ ਇਹ। ਇਸ ਕੰਮ ਕਰਕੇ ਮੇਰੀ ਬੇਨਤੀ ਹੈ ਬਠੋਈ ਪਿੰਡ ਦੇ ਕਿਸਾਨਾਂ ਨੂੰ, ਪਹਿਲੀ ਗੱਲ ਇਹ ਵੀ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਇਹੀ ਹਾਲਤ ਪੈਦਾ ਨਾ ਹੋਵੇ। ਮਸਲੇ ਬਹਿ ਕੇ ਹੱਲ ਹੁੰਦੇ ਨੇ, ਬਹਿ ਕੇ ਨਹੀਂ ਹੱਲ ਹੁੰਦੇ, ਫਿਰ ਜਿਹੜਾ ਰਾਹ ਕੋਈ ਕਾਨੂੰਨੀ ਰਸਤਾ ਹੈ ਉਧਰਲੇ ਪਾਸੇ ਦੀ ਹੱਲ ਹੋ ਜਾਣਗੇ। ਭੇੜ ਕਿਸੇ ਹਾਲਤ 'ਚ ਨਹੀਂ ਲੈਣਾ। ਹੁਣ ਰੌਲਾ ਇਹ ਹੈ, ਜਿਹੜੀ ਧਿਰ ਭੇੜ ਕਰਾਉਣ ਵਾਲੀ ਹੈ ਉਹ ਅੱਜ ਇੱਥੋਂ ਗਈ ਹੈ ਮੰਗ ਪੱਤਰ ਲੈ ਕੇ। ਸਾਨੂੰ ਦੱਸ ਸਕਦੇ ਨੇ DDPO ਸਾਹਿਬ, ਤੁਸੀਂ ਜਿਹੜੇ ਮਜ਼ਦੂਰਾਂ ਦੇ ਪੈਸੇ ਜਮ੍ਹਾਂ ਕਰਾ ਕੇ ਰਸੀਦਾਂ ਕੱਟਤੀਆਂ, ਕੀ ਉਹਨਾਂ ਨੂੰ ਜ਼ਮੀਨ ਦੇ ਵਿੱਚ ਬਹਾਤਾ ਤੁਸੀਂ ਵੀ ਆਹ ਤੁਹਾਡੀ ਜ਼ਮੀਨ ਹੈ ਭਈਆ, ਤੁਸੀਂ ਵਾਹ ਲਓ? ਪਹਿਲਾਂ ਤਾਂ ਤੁਹਾਡਾ ਕੰਮ ਹੈ ਨਾ ਜੀ, ਜੇ ਤੁਸੀਂ ਮਾਲ ਵੇਚਣਾ ਹੈ, ਤੱਕੜੀ ਵੀ ਤਾਂ ਤੁਹਾਡੀ ਹੋਊ ਨਾ ਜੀ। ਜੇ ਤੁਸੀਂ ਉਹਨਾਂ ਦਾ ਠੇਕਾ ਲੈ ਲਿਆ ਤਾਂ ਉਹ ਤੁਹਾਨੂੰ ਕਹਿਣਗੇ ਵੀ ਸਾਨੂੰ ਬਾਂਹ ਫੜ ਕੇ ਖੇਤ 'ਚ ਵੜ ਕੇ ਆਓ ਭਾਈ, ਕਿਹੜਾ ਖੇਤ ਆ ਸਾਡਾ? ਫਿਰ ਉਹਦੀ ਖਾਤਰ ਮਜ਼ਦੂਰ ਕਿਸਾਨਾਂ ਨਾਲ ਕਿਉਂ ਭਿੜਨ? ਪ੍ਰਸ਼ਾਸਨ ਵਿਹਲੀ ਕਰਾ ਦੇ, ਸਾਰੀ ਜ਼ਮੀਨ ਜਿਹਨੂੰ ਮਰਜ਼ੀ ਦੇ ਦੇਵੇ। ਇਸ ਕਰਕੇ ਸਾਡੀ ਇਹ ਕੋਸ਼ਿਸ਼ ਹੈ ਕਿ ਕੀ ਕਿਸੇ ਜ਼ਮੀਨ ਤੇ ਜੇ ਡਿਗਰੀ ਹੋਈ ਹੋਈ ਹੈ 1997 ਦੀ, ਕੋਰਟ ਦਾ ਹੁਕਮ ਹੈ ਤੇ ਉਹ ਤੇ ਸਟੇ ਵੀ ਹੋਈ ਹੋਈ ਹੈ, ਤਾਂ ਕੋਈ ਪੁਲਿਸ, ਪੰਚਾਇਤ ਅਫਸਰ ਉਹਦੀ ਬੋਲੀ ਕਰ ਸਕਦਾ ਹੈ? ਇਹ ਕਾਨੂੰਨੀ ਗੱਲ ਪੜਤਾਲਣ ਵਾਲੀ ਪਈ। ਤੇ ਅਸੀਂ ਇਹ ਸਾਰੀਆਂ ਗੱਲਾਂ ਸਾਥੀਆਂ ਨਾਲ ਵੀ ਕਰਕੇ ਆਏ। ਕੱਲ੍ਹ ਅਸੀਂ ਉਹਨਾਂ ਤੋਂ ਸਾਰਾ ਇਹ ਮਟੀਰੀਅਲ ਮੰਗਿਆ ਸੀ ਵੀ ਇੱਕ ਤਾਂ ਜਿਹੜੀਆਂ ਮਜ਼ਦੂਰਾਂ ਦੀਆਂ ਰਸੀਤਾਂ ਕੱਟੀਆਂ ਹੋਈਆਂ ਨੇ, ਸਾਨੂੰ ਉਹ ਭੇਜ ਦਿਓ। ਇੱਕ ਜਿਹੜਾ ਕੋਈ ਸੁਪਰੀਮ ਕੋਰਟ ਦੇ ਉੱਤੋਂ ਕਹਿੰਦੇ ਵੀ ਇਹ ਡਿਗਰੀ ਰੱਦ ਹੋਈ ਹੋਈ ਹੈ, ਉਹਦੀ ਕਾਪੀ ਭੇਜ ਦਿਓ। ਜਿਹੜਾ ਵੀ ਤੁਹਾਡੇ ਕੋਲੇ ਮਟੀਰੀਅਲ ਪਿਆ, ਸਾਨੂੰ ਭੇਜ ਦਿਓ, ਅਸੀਂ ਪੜ੍ਹਨਾ ਹੈ। ਪਰ ਅਜੇ ਤੱਕ ਸਾਡੇ ਕੋਲੇ ਉਹ ਆਇਆ ਨਹੀਂ। ਇਸ ਕਰਕੇ ਸਾਡੀ ਇਹ ਬੇਨਤੀ ਹੈ ਕਿ ਟੇਢੀ ਲੜਾਈ ਹੈ, ਇਹ ਟੇਢੀ ਲੜਾਈ ਦੇ ਵਿੱਚੋਂ ਨਿਕਲਣਾ ਕਿਵੇਂ ਹੈ? ਬਹੁਤ ਵਾਰ ਨਿਕਲੇ ਆਂ। ਤੁਹਾਡੇ ਯਾਦ ਹੋਣਾ, ਮੇਰੇ ਖਿਆਲ 'ਚ ਸ਼ਾਇਦ ਇਹ 11-12 10 ਦੀ ਲੜਾਈ ਹੈ। ਪਸ਼ੌਰਾ ਸਿੰਘ ਸਿੱਧੂਪੁਰ ਦੀ ਜਥੇਬੰਦੀ ਕਿਸਾਨਾਂ ਨਾਲ ਖੜ੍ਹੀ ਸੀ, ਆਪਣੀ ਜਥੇਬੰਦੀ ਮਜ਼ਦੂਰਾਂ ਨਾਲ ਖੜ੍ਹੀ ਸੀ। ਜਦੋਂ ਆਪਣੀਆਂ ਅਰਥੀਆਂ ਫੂਕੀਆਂ ਸੀ ਝਲੂਰ ਪਿੰਡ ਦੇ ਵਿੱਚ ਉਹਨਾਂ ਨੇ, ਕਿਉਂਕਿ ਸਾਡਾ ਖਿੱਤਾ ਹੈ ਉਹ, ਸਾਨੂੰ ਕਿਹਾ ਗਿਆ ਵੀ ਇੱਥੇ ਜਿਹੜੇ ਪਿੰਡ ਨੇ ਇੱਧਰਲੇ ਲਹਿਰੇ ਇਲਾਕੇ ਦੇ ਪਿੰਡ, ਉਹ ਜਥੇਬੰਦੀ ਦਾ ਸਫਾਇਆ ਕਰ ਦਾਂਗੇ ਅਸੀਂ ਉੱਥੋਂ। ਜਦੋਂ ਅਸੀਂ ਸਾਰੇ ਪਿੰਡਾਂ ਜਾ ਕੇ ਆਪਦੀ ਗੱਲ ਰੱਖੀ ਵੀ ਗੱਲ ਕੀ ਸੀ, ਕਿਵੇਂ ਅਸੀਂ ਖੜ੍ਹੇ ਹਾਂ ਮਜ਼ਦੂਰਾਂ ਵਾਲੇ ਪਾਸੇ, ਕਿਹੜੀ ਗੱਲ ਵਾਸਤੇ ਖੜ੍ਹੇ ਹਾਂ, ਇਹ ਕੀ ਕਰਨਾ ਚਾਹੁੰਦੇ ਨੇ, ਪਿੱਛੇ ਢੀਂਡਸੇ ਵਰਗੇ, ਪਰਮਿੰਦਰ ਵਰਗੇ ਕੀ ਕਰਾਉਣਾ ਚਾਹੁੰਦੇ ਨੇ, ਜਦੋਂ ਸਾਰੀਆਂ ਗੱਲਾਂ ਸਾਫ਼ ਕੀਤੀਆਂ, ਇੱਕ ਵੀ ਜਥੇਬੰਦੀ ਦਾ ਇੱਕ ਵੀ ਬੰਦਾ ਸਾਡੇ ਨਾਲ ਟੁੱਟ ਕੇ ਨਹੀਂ ਗਿਆ। ਉਹ ਝਲੂਰ ਪਿੰਡ ਵੀ ਅੱਜ ਸਾਡੇ ਨਾਲ ਤੁਰਦਾ ਹੈ। ਉਹ ਬੰਦੇ ਜਿਹੜੇ ਸਾਡੇ ਅਰਥੀਆਂ ਫੂਕਦੇ ਸੀ, ਸਾਡੇ ਘਰੇ ਆ ਕੇ ਮੇਰੇ ਮਾਫੀ ਮੰਗ ਕੇ ਗਏ ਆ। ਰੌਲਾ ਇਹ ਨਹੀਂ ਕਿ ਅਸੀਂ ਉਹਨਾਂ ਨਾਲੋਂ ਬਹੁਤ ਵੱਡੇ ਹਾਂ, ਇਸ ਗੱਲ ਦਾ ਸਵਾਲ ਨਹੀਂ। ਸਾਡੀ ਲਾਈਨ ਕੀ ਕਹਿੰਦੀ ਹੈ, ਸਾਡੇ ਸਿਧਾਂਤ ਕੀ ਕਹਿੰਦੇ ਨੇ, ਦੇਈ ਜਾਣ ਗਾਲਾਂ ਸਾਨੂੰ। ਉਹ ਇੱਕ ਸਾਥੀ ਨੇ ਕਿਹਾ ਕਿ ਜੀ ਆਪਣੇ ਇੱਥੇ ਬੁੜ੍ਹੀਆਂ ਨੇ ਜਿਹੜੀਆਂ, ਉਹ ਮਜ਼ਦੂਰਾਂ ਵਾਸਤੇ ਕਮੈਂਟ ਪਾ ਦਿੰਦੀਆਂ ਨੇ, ਲੈ ਕੇ ਹਟਾਂਗੇ, ਫਲਾਣਾ ਕਰਕੇ ਹਟਾਂਗੇ। ਮੈਂ ਕਿਹਾ ਬਈ ਕਮੈਂਟ ਜੇ ਪੜ੍ਹਨ ਲੱਗੇ, ਕੁਆਂਟਲ ਗਾਲਾਂ ਮੈਨੂੰ ਰੋਜ਼ ਮਿਲਦੀਆਂ ਨੇ।
ਕੱਢ ਲਓ ਕਮੈਂਟ। ਰੋਟੀ ਨਹੀਂ ਖਾ ਸਕਦੇ ਜੇ ਕਮੈਂਟ ਪੜ੍ਹਾਂਗੇ ਬਾਈ। ਇਸ ਕਰਕੇ ਮਜ਼ਦੂਰ ਭਰਾਵਾਂ ਨੂੰ ਵੀ ਬੇਨਤੀ ਹੈ, ਠਰਮੇ ਤੋਂ ਕੰਮ ਲੈਣਾ। ਇਹੋ ਜਿਹੀ ਕੋਈ ਸਮੱਸਿਆ ਨਹੀਂ ਜਿਹਦਾ ਹੱਲ ਨਹੀਂ ਹੁੰਦਾ। ਤੁਸੀਂ ਠੇਕੇ ਤੇ ਜ਼ਮੀਨਾਂ ਲੈਣੀਆਂ ਨੇ, ਠੇਕੇ ਦੀ ਮੰਗ ਕਰਦੇ ਹੋ, ਅਸੀਂ ਕਹਿੰਦੇ ਹਾਂ ਮੰਗ ਗਾਹਾਂ ਵਾਲੀ ਕਰੋ। ਹੁਣ ਤੁਹਾਡੇ ਜਿਹੜਾ ਅਬੋਹਰ ਵਾਲਾ 920 ਏਕੜ ਦਾ ਸੀਡ ਬੀਜ ਦਾ ਰੌਲਾ ਪਿਆ ਹੋਇਆ, ਉਧਰ ਸਰਕਾਰ ਭਾਰਤਮਾਲਾ ਪ੍ਰੋਜੈਕਟ ਦੀ ਸੜਕ ਕਰਦੀ ਹੈ, ਉਹ ਸਾਰੇ ਦੇ ਸਾਰੇ ਮਜ਼ਦੂਰ ਨੇ ਬਈ। ਸਾਧੂ ਸਿੰਘ ਕਤਲ ਤਖਤੂਪੁਰਾ ਦੀ ਸ਼ਹੀਦੀ ਇਸ ਗੱਲ ਤੇ ਹੋਈ ਹੈ ਕਿਉਂਕਿ ਰਛਪਾਲ ਥਾਣੇਦਾਰ ਇੱਕ ਮਜ਼ਦੂਰ ਨੂੰ ਕੁੱਟ ਕੇ, ਮਾਰ ਕੇ ਉਹਦੇ ਸਹੁਰਿਆਂ ਦੇ ਘਰੇ ਉਹਦੀ ਲਾਸ਼ ਡੇ ਗਿਆ, ਕਹਿੰਦਾ ਫੂਕ ਦਿਓ ਇਹਨੂੰ। ਰਾਵੀ ਦੇ ਕੰਢੇ ਉਹ ਰਾਜ ਸਿੱਖਾਂ ਦਾ ਪਿੰਡ ਹੈ ਜਿੱਥੇ ਲਾਸ਼ ਡੇਗ ਕੇ ਆਇਆ। ਅਮਰ ਬੋਨੀ ਉਹਨਾਂ ਦੇ ਬੈਠਣ ਗਿਆ, ਅਸੀਂ ਵੀ ਉਦੋਂ ਜਾ ਵੜੇ। ਅਕਾਲੀਆਂ ਦਾ MLA ਅਜਨਾਲੇ ਤੋਂ ਜਿੱਤਿਆ ਹੋਇਆ, ਠੰਡੇ ਛਿੱਟੇ ਮਾਰਨ। ਉਹ ਅੰਦੋਲਨ ਆਪਣੀ ਜਥੇਬੰਦੀ ਨੇ ਚੱਕਿਆ ਸੀ, ਰਾਜ ਸਿੱਖਾਂ ਨੇ ਚੱਕਿਆ ਸੀ। 17 ਤਰੀਕ ਨੂੰ ਆਪਾਂ ਨੇ ਉਹਦਾ ਅਜਨਾਲੇ ਦੇ ਵਿੱਚ ਮੁਜ਼ਾਹਰਾ ਕਰਨਾ ਸੀ। 16 ਤਰੀਕ ਨੂੰ ਸਾਧੂ ਸਿੰਘ ਨੂੰ ਸ਼ਹੀਦ ਕਰ ਦਿੱਤਾ। ਅਸੀਂ ਬਾਈ ਜ਼ਿੰਦਗੀਆਂ ਲਾਉਂਦੇ ਫਿਰਦੇ ਆਂ ਆਹ ਕਿਰਤੀਆਂ ਦੀ ਖਾਤਰ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਆਹ ਦੇਸ਼ ਬਾਈ ਮਜ਼ਦੂਰਾਂ ਦੇ ਸਿਰ ਤੇ ਖੜ੍ਹਾ ਹੈ, ਕਿਰਤੀਆਂ ਦੇ ਸਿਰ ਤੇ ਖੜ੍ਹਾ ਹੈ। ਕਰਦੇ ਆ ਕਿਰਤਾਂ ਅਸੀਂ ਵੀ, ਜਿੰਨਾ ਆਹ ਪੰਡਾਲ ਹੈ, ਇਹੋ ਜਿਹਾ ਕੋਈ ਨਹੀਂ ਜਿਹੜਾ ਮੱਝਾਂ ਦੀ ਧਾਰ ਨਹੀਂ ਕੱਢਦਾ। ਆਹ ਭੈਣਾਂ ਬੈਠੀਆਂ ਨੇ, ਇਹੀ ਜਿਹੀ ਕੋਈ ਨਹੀਂ ਜਿਹੜੀ ਰੋਟੀਆਂ ਨਹੀਂ ਪਕਾਉਂਦੀ, ਜਿਹੜੇ ਪੱਠੇ ਨਹੀਂ ਪਾਉਂਦੇ, ਖੇਤਾਂ 'ਚ ਮੋਟਰਾਂ ਨਹੀਂ ਚਲਾਉਂਦੇ, ਜਿਹੜੇ ਨੱਕੇ ਨਹੀਂ ਵੱਢਦੇ। ਠੀਕ ਹੈ, ਤੁਹਾਡੇ ਨਾਲੋਂ ਇਹਨਾਂ ਦੀ ਕੁਝ ਬਿਹਤਰ ਹਾਲਤ ਹੈ, ਕਿਉਂਕਿ ਇਹਨਾਂ ਕੋਲੇ ਆਪਦੀ ਪੈਲੀ ਹੈ, ਉਹਦੇ ਸਿਰ ਤੇ ਸਾਨੂੰ ਚਾਰ ਪੈਸੇ ਮਿਲ ਜਾਂਦੇ ਨੇ। ਪਰ ਸਭ ਤੋਂ ਵੱਧ ਖੁਦਕੁਸ਼ੀਆਂ ਇਹਨਾਂ ਦੀਆਂ ਹੁੰਦੀਆਂ ਨੇ, ਸਭ ਤੋਂ ਵੱਧ ਪੀੜਤ ਕਿਸਾਨ ਤੇ ਮਜ਼ਦੂਰ ਨੇ। ਮਜ਼ਦੂਰਾਂ ਸਿਰ ਕਰਜ਼ਾ ਘੱਟ ਹੈ ਤੇ ਇਹਨਾਂ ਸਿਰ 1 ਲੱਖ ਕਰੋੜ ਰੁਪਈਆ ਕਰਜ਼ਾ। ਇਸ ਕਰਕੇ ਭੈਣੋ ਤੇ ਭਰਾਓ, ਸਾਨੂੰ ਐਸ ਘੋਲ ਦੇ ਵਿੱਚ, ਜਿਹਾ ਜਿਹਾ ਇਹ ਘੋਲ ਹੈ, ਆਪਦੀ ਦਿਸ਼ਾ ਨੂੰ, ਆਪਦੀ ਜਥੇਬੰਦੀ ਦੀ ਸਮਝ ਨੂੰ ਪਛਾਣ ਕੇ ਤੁਰਨਾ ਚਾਹੀਦਾ। ਉਹੇ ਜਿਹੇ ਸਾਨੂੰ ਕਦਮ ਲੈਣੇ ਚਾਹੀਦੇ ਨੇ ਜਿਹੜੇ ਲੰਮੇ ਦਾਅ ਤੋਂ ਕੱਲ੍ਹ ਨੂੰ, ਅਸੀਂ ਕੱਲ੍ਹ ਨੂੰ 10 ਸਾਲ ਨੂੰ, 20 ਸਾਲ ਨੂੰ ਸਾਨੂੰ ਕੋਈ ਐਂ ਸਵਾਲ ਨਾ ਕਰੇ ਕਿ ਪਟਿਆਲੇ ਤੁਸੀਂ ਕੀ ਬੋਲਦੇ ਸੀ, ਕਹਿੰਦੇ ਤੁਸੀਂ ਕੀ ਹੋ, ਕਰ ਤੁਸੀਂ ਕੀ ਰਹੇ ਹੋ, ਤੁਹਾਡੀ ਪੋਜੀਸ਼ਨ ਰੋਜ਼ ਬਦਲਦੀ ਹੈ। ਇਸ ਤਰ੍ਹਾਂ ਦਾ ਸਾਹਮਣਾ ਆਪਾਂ ਨੂੰ ਨਾ ਕਰਨਾ। ਮੈਨੂੰ ਸਮਝ ਆਈ ਹੈ, ਸਾਥੀਆਂ ਦੀ ਗਿਣਤੀ, ਭੈਣਾਂ ਦੀ ਵੀ ਗੱਲ ਕਾਫੀ ਸੀ, ਫਿਰ ਵੀ ਤੁਹਾਡੇ ਕੋਲੇ ਅਸੀਂ ਆਵਾਂਗੇ। ਤੇ ਬਾਰ-ਬਾਰ ਵੱਡਾ ਮਸਲਾ ਨਹੀਂ ਹੈ, ਸਮਝਣਾ ਚਾਹੀਦਾ। ਤੁਸੀਂ ਇੰਨੇ ਭੋਲੇ ਨਹੀਂ, ਉਹ ਬੰਦੇ ਨੂੰ ਸਮਝਣਾ ਤਾਂ ਔਖਾ ਹੈ ਵੀ ਜਿਹੜੀ ਮੂੰਹ ਚੋਂ ਕੱਢਦਾ ਗੱਲ ਇਹਦੀ ਨਕਲੀ ਹੈ ਕਿ ਢਿੱਡੋਂ ਹੈ। ਜਿਹੜੇ ਲੋਕ ਵੀ ਸਾਨੂੰ ਇਹ ਕਹਿੰਦੇ ਨੇ ਕਿ ਦੇਖੋ ਹੁਣ ਮਗਰ ਨਾ ਹਟ ਜਾਓ, ਮਸਾਂ ਸੂਤ ਆਏ ਨੇ ਮਜ਼ਦੂਰ, ਤੁਹਾਡੇ ਭਲੇ ਦੀ ਗੱਲ ਨਹੀਂ ਸੋਚ। ਜਿਹੜੇ ਮਜ਼ਦੂਰਾਂ ਨੂੰ ਕਹਿੰਦੇ ਨੇ ਵੀ ਦੇਖੋ ਮਗਰ ਹਟ ਜਾਓ, ਜੱਟ ਮਸਾਂ ਲੋਟ ਆਏ ਨੇ, ਉਹ ਮਜ਼ਦੂਰਾਂ ਦਾ ਭਲਾ ਨਹੀਂ ਚਾਹੁੰਦੇ। ਜੇ ਭਰਾਵੋ ਇਹ ਗੱਲ ਪਛਾਣ ਲਈ ਤਾਂ ਇਹ ਵੱਡੀ ਲੜਾਈ ਦੇ ਵਿੱਚੋਂ ਬਹੁਤ ਸੌਖੇ ਤਰੀਕੇ ਨਾਲ ਆਪਾਂ ਨਿਕਲ ਜਾਂਗੇ। ਤੇ ਇਹ ਜਿਹੜਾ ਮਾਹੌਲ ਸਰਕਾਰਾਂ ਬਣਾਉਣ ਦੇ ਵਿੱਚ ਜਿਹੜੀਆਂ ਜੁਟੀਆਂ ਹੋਈਆਂ ਨੇ, ਇਹਨੂੰ ਫੇਲ ਕਰਨ ਦੇ ਵਿੱਚ ਹੀ ਆਪਣੀ ਜਿੱਤ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਨ ਜੀ ਸੂਬਾ ਪ੍ਰਧਾਨ ਜੋਗਿੰਦਰ।